ਸੋ ਦੇਖ ਸਕਦੇ ਹੋ ਕਿ Vande Bharat Train ਪਹੁੰਚ ਗਈ ਹੈ Ludhiana ਜੰਕਸ਼ਨ ਤੇ ਤੇ ਵੰਦੇ ਮਾਤਰਮ ਦੇ ਨਾਲ welcome ਕੀਤਾ ਜਾ ਰਿਹਾ ਹੈ ਵੰਦੇ ਭਾਰਤ ਦਾ।
ਦਾ ਬਹੁਤ ਬਹੁਤ ਧੰਨਵਾਦ। ਲੁਧਿਆਣੇ ਨੂੰ ਇਹ ਜਿਹੜਾ ਤੋਹਫਾ, ਡਾਇਮੰਡ ਤੋਹਫਾ, ਵਪਾਰੀ ਵਰਗ ਨੂੰ ਇੰਨਾ ਖੁਸ਼ ਖੁਸ਼ਹਾਲ ਕਰੂਗਾ, ਇਹਦੇ ਨਾਲ ਜਿਹੜਾ ਵਪਾਰ ਦੇ ਵਿੱਚ ਵਾਧਾ ਆਊਗਾ। ਇਹ ਇਹੀ ਚੀਜ਼ ਦਾ ਹੈਗਾ ਜਿਹੜਾ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਦੇਖਦੇ ਸੀ, ਅੱਜ ਸਾਡੇ ਲੁਧਿਆਣੇ ਦੇ ਵਿੱਚ ਵੰਦੇ ਮਾਤਰਮ ਰੇਲ ਆ ਜਿਹੜੀ ਆਈ, ਅਸੀਂ ਇਹਦਾ welcome ਕਰਦੇ ਹਾਂ, ਸਵਾਗਤ ਕਰਦੇ ਹਾਂ।
भी छह ट्रेनें एक साथ चलाई है वंदे भारत, कैसे लग रहा है? सब अपने लक्ष्य पर पहुंच रही है?
हाँ, बिल्कुल बिल्कुल सही सही पहुंच रही हैं।
पूरे पंजाब के आप देखते हैं।
बहुत ज़्यादा सब जगह लोग इकट्ठे होके आ रहे हैं, बहुत ज़्यादा welcome हो रहा है गाड़ी का सब जगह।
ਪ- ਪ੍ਰਧਾਨ ਮੰਤਰੀ ਸਾਹਿਬ ਨੇ ਦੋ ਸਾਨੂੰ ਫਰਸ਼ ਦਿੱਤਾ ਸੀ, ਉਹ ਸਫਲ ਰਿਹਾ। ਇਹ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਰਿਹਾ ਤੇ ਪ- ਲੋਕਾਂ ਨੇ ਬੜਾ welcome ਕੀਤਾ, ਪਬਲਿਕ ਨੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਤੀਹ ਦਸੰਬਰ ਦੋ ਹਜ਼ਾਰ ਤੇਈ ਦੀ, ਸਿਰਫ ਇੱਕ ਦਿਨ ਰਹਿ ਗਿਆ ਨਵੇਂ ਸਾਲ ਨੂੰ। ਇਸ ਮੌਕੇ ਤੇ ਤੁਹਾਨੂੰ ਦੱਸਦਾ ਕਿ ਪੰਜਾਬ ਵਾਸੀਆਂ ਨੂੰ ਇਸ ਦਿਨ ਦਾ ਬਹੁਤ ਹੀ ਵੱਡਾ ਜਿਹੜਾ ਵਾ ਇੰਤਜ਼ਾਰ ਸੀਗਾ, ਕਿਉਂਕਿ ਇਹ ਜਿਹੜੀ ਟ੍ਰੇਨ ਜਿਹੜੀ ਅੱਜ ਦਿੱਤੀ ਜਾਣੀ ਜੀ, ਮੈਂ ਗੱਲ ਕਰ ਰਿਹਾ ਹਾਂ ਵੰਦੇ ਭਾਰਤ ਦੀ, ਬਿਲਕੁਲ ਸਹੀ ਪਛਾਣਿਆ, ਮੈਂ ਗੱਲ ਕਰ ਰਿਹਾ ਵੰਦੇ ਭਾਰਤ ਦੀ। ਜਿਹੜੀ ਅੱਜ ਵੰਦੇ ਭਾਰਤ ਜਿਹੜੀ ਹੈਗੀ ਹੈ, ਤੁਹਾਨੂੰ ਦੱਸ ਦਵਾਂ ਕਿ ਉਹ ਅਯੋਧਿਆ ਦੀ ਪਾਵਨ ਧਰਤੀ ਤੋਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਅੱਜ ਜਿਹੜੀਆਂ ਨੇ ਛੇ ਜਿਹੜੀਆਂ ਨੇ ਵੰਦੇ ਭਾਰਤ ਟ੍ਰੇਨਾਂ ਨੂੰ ਹਰੀ ਝੰਡੀ ਦਿਖਾਈ ਗਈ। ਉਸ ਦੇ ਨਾਲ ਨਾਲ ਦੋ ਜਿਹੜੀਆਂ ਅੰਮ੍ਰਿਤ ਭਾਰਤ ਟ੍ਰੇਨ ਜਿਹੜੀ ਹੈ ਉਸ ਨੂੰ ਵੀ ਜਿਹੜਾ ਹਰੀ ਝੰਡੀ ਦਿਖਾਈ ਹੈ। ਕੁੱਲ ਮਿਲਾ ਕੇ ਅੱਜ ਜਿਹੜੀਆਂ ਅੱਠ ਟ੍ਰੇਨਾਂ ਦੀ ਸ਼ੁਰੂਆਤ ਜਿਹੜੀ ਹੈ ਅਯੋਧਿਆ ਦੀ ਪਾਵਨ ਧਰਤੀ ਤੋਂ ਹੋਈ ਹੈ, ਹਰੀ ਝੰਡੀ ਜਿਹੜੀ ਦਿਖਾਈ ਗਈ ਨਰਿੰਦਰ ਮੋਦੀ ਜੀ ਵੱਲੋਂ, ਉਸ ਵਿੱਚੋਂ ਇੱਕ ਟ੍ਰੇਨ ਜਿਹੜੀ ਹੈ ਉਹ ਪੰਜਾਬ ਨੂੰ ਵੀ ਮਿਲੀ ਹੈ। ਜੀ ਮੈਂ ਗੱਲ ਕਰ ਰਿਹਾ ਹਾਂ ਪੰਜਾਬ ਦੀ ਉਸ ਪਾਵਨ ਧਰਤੀ, ਯਾਨੀ ਕਿ ਸ਼੍ਰੀ ਹਰਮੰਦਰ ਸਾਹਿਬ ਦੀ ਉਸ ਪਾਵਨ ਧਰਤੀ ਅੰਮ੍ਰਿਤਸਰ ਦੀ, ਜਿੱਥੋਂ ਟ੍ਰੇਨ ਚੱਲਿਆ ਕਰੇਗੀ। ਅੰਮ੍ਰਿਤਸਰ ਤੋਂ ਟ੍ਰੇਨ ਚੱਲ ਕੇ ਸਿੱਧਾ ਨਵੀਂ ਦਿੱਲੀ ਤੱਕ ਪਹੁੰਚਿਆ ਕਰੇਗੀ। ਤੁਹਾਨੂੰ ਦੱਸ ਦਵਾਂ ਕਿ ਇਹ ਟ੍ਰੇਨ ਜਿਹੜੀ ਹੈ ਚੱਲ ਚੁੱਕੀ ਹੈ। ਜਦੋਂ ਹਰੀ ਝੰਡੀ ਜਿਹੜੀ ਹੈ ਪ੍ਰਧਾਨ ਮੰਤਰੀ ਜੀ ਨੇ ਦਿੱਤੀ ਹੈ, ਉਸ ਸਮੇਂ ਉਹ ਕੁਝ ਹੀ ਛਣ ਦੇ ਵਿੱਚੋਂ Ludhiana ਸ਼ਹਿਰ ਦੇ ਇਸ ਸਟੇਸ਼ਨ ਤੇ ਪਲੇਟਫਾਰਮ ਨੰਬਰ ਇੱਕ ਦੇ ਵਿੱਚ ਪਹੁੰਚਣ ਵਾਲੀ ਹੈਗੀ ਹੈ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਇਸ ਟਾਈਮ ਸਟੇਸ਼ਨ ਦਾ ਮਾਹੌਲ ਕਿ ਕਿੰਨਾ ਇੰਤਜ਼ਾਰ ਜਿਹੜਾ ਵਾ ਉਸ Vande Bharat Train ਦਾ ਕੀਤਾ ਜਾ ਰਿਹਾ। ਅਸੀਂ ਇਸ ਵੇਲੇ ਜਿਹੜੀ ਹੈ ਗੱਲਬਾਤ ਕਰ ਰਹੇ ਹਾਂ, ਇਸ ਪਲੇਟਫਾਰਮ ਨੰਬਰ ਦੋ ਤੇ ਕਰ ਰਹੇ ਹਾਂ, ਲੇਕਿਨ ਇੱਕ ਨੰਬਰ ਪਲੇਟਫਾਰਮ ਨੂੰ ਪੂਰਾ ਸਜਾਇਆ ਗਿਆ ਹੈ। ਕਿਸ ਪ੍ਰਕਾਰ ਦੇ ਨਾਲ ਬੀਜੇਪੀ ਦੇ ਜਿਹੜੇ ਕਾਰਜਕਰਤਾ ਨੇ ਇਸ ਦਾ ਸਵਾਗਤ ਕਰਨ ਦੇ ਲਈ ਇੱਥੇ ਆਏ ਹੋਏ ਨੇ ਔਰ ਇੱਕ ਮੰਚ ਲਗਾਇਆ ਗਿਆ ਜਿੱਥੇ ਇੱਕ ਪੁਰਾਣੇ ਗੀਤ ਜਿਹੜੇ ਨੇ ਉਹ ਜਿਹੜੇ ਨੇ ਅੱਜ ਸੁਣਾਏ ਜਾ ਰਹੇ ਨੇ। ਉਸ ਦੇ ਨਾਲ ਨਾਲ ਤੁਹਾਨੂੰ ਦੱਸ ਦਵਾਂ ਕਿ ਇੰਤਜ਼ਾਰ ਜਿਹੜਾ ਵਾ ਉਸ ਵੰਦੇ ਭਾਰਤ ਦਾ ਕੀਤਾ ਜਾ ਰਿਹਾ, ਜੋ ਕਿ ਕੁਝ ਛਣ ਮਿੰਟਾਂ ਦੇ ਵਿੱਚ ਪਹੁੰਚਣ ਵਾਲੀ ਹੈ। ਅਗਰ ਮੈਂ ਥੋੜਾ ਜਿਹਾ ਚੇਅਰ ਤੋਂ ਤੁਹਾਨੂੰ ਪਿੱਛੇ ਲੈ ਕੇ ਜਾਵਾਂ ਤੇ ਇਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਜਿਹੜਾ ਵਾ ਪ੍ਰੋਪਰ ਸਿਕਿਉਰਿਟੀ ਜਿਹੜੀ ਹੈ ਰੱਖੀ ਗਈ ਹੈ। ਤੁਹਾਨੂੰ ਦੂਰ ਤੱਕ ਨਜ਼ਰ ਆਏਗਾ ਕਿ ਹਰ ਥੋੜੀ ਥੋੜੀ ਦੂਰੀ ਦੇ ਵਿੱਚ ਪੁਲਿਸ ਜਿਹੜੇ ਪਰਸਨ ਹੈਗੇ ਨੇ ਉਹ ਪ੍ਰੋਪਰ ਖੜੇ ਹੋਏ ਨੇ, ਹਰ ਇੱਕ ਨੂੰ ਚੈੱਕ ਕਰ ਰਹੇ ਹੈਗੇ ਨੇ। ਔਰ ਫਾਈਨਲੀ ਜਦੋਂ ਇੱਕ ਨੰਬਰ ਪਲੇਟਫਾਰਮ ਤੇ ਇਹ ਸਾਰੇ ਜਿਹੜੇ ਕਾਰਜਕ੍ਰਮ ਜਿਹੜਾ ਵਾ ਰੱਖਿਆ ਗਿਆ ਵਾ। ਤੇ ਜਿਹੜੀ ਗੱਡੀ ਜਿਹੜੀ ਹੈਗੀ ਹੈ, ਕਹਿ ਸਕਦੇ ਹੋ ਕਿ ਵੰਦੇ ਭਾਰਤ, ਉਸ ਦਾ ਜਿਹੜਾ ਕਹਿ ਸਕਦੇ ਹੋ ਕਿ ਇਹ ਭਾਰਤ ਦੀ ਜਿਹੜੀ ਗੱਡੀ ਹੈ, ਪੂਰੀ ਟ੍ਰੇਨ ਜਿਹੜੀ ਹੈ ਬਹੁਤ ਹੀ ਵਧੀਆ ਟ੍ਰੇਨ। ਆਓ ਜੀ ਆਓ।
मैं मनोज चौहान, पूर्व सदस्य, प्रधानमंत्री आदर्श ग्राम योजना, सामाजिक न्याय मंत्रालय, भारत सरकार। मैं आपको बहुत बहुत बधाई देता हूं आपके चैनल को, जो माध्यम से यहाँ पर जनता के अंदर बहुत उत्साह है। हमारे प्रधान सेवक प्रधानमंत्री जी की तरफ से पंजाब की गुरु पीरों की धरती के लिए आज ये Vande Bharat Train चलाने के लिए उनका बहुत बहुत धन्यवाद और पंजाब की जनता की बहुत बहुत धन्यवाद। जय हिंद, जय भारत।
एक्साइटमेंट अभी तो बहुत ज़्यादा एक्साइटमेंट है लोगों में, बहुत बहुत ही खुश हो रहे हैं सब, मज़ा आ रहा है सबको देख, बहुत अच्छा, बहुत ही अच्छा।
और अभी Ludhiana पहुंची है, कैसा स्वागत लगा,
सब जगह पे फगवाड़ा में बहुत वार्म हुआ,
तो क्या कहना चाहेंगे आज आप?
बहुत अच्छी, मोदी साहब ने बहुत अच्छा किया ये।
अच्छा, मोदी साहब ने भी छह ट्रेनें एक साथ चलाई हैं वंदे भारत, कैसे लग रहा है? सब अपने लक्ष्य पर पहुंच रही हैं और कितना उत्साह पूरे पंजाब के आप देखते आ रहे हैं,
हाँ बिल्कुल बिल्कुल सही सही पहुंच रही है। बहुत ज़्यादा सब जगह लोग इकट्ठे होके आ रहे हैं, बहुत ज़्यादा welcome हो रहा है गाड़ी का सब जगह पे।
क्या क्या स्टॉपेज है इस ट्रेन के?
अभी स्टॉपेज को डिसाइड नहीं है, जलंधर कैंट है, Ludhiana और अम्बाला।
ठीक है, और ये कब चलेगी?
हाँ, छः को छः को प्रॉपर चलेगी जी।
रेगुलर चलेगी? रेगुलर पूरे वीक चलेगी?
हाँ, पूरी एक दिन सुबह आठ बजे पाँच मिनट की चलेगी अमृतसर से और तेरह बजे पहुंचेगी वहाँ पे।
क्या टाइमिंग क्या रहेगी इसकी? कितने स्टॉपेज है टोटल इस ट्रेन के रहेंगे?
तीन तीन
तीन। कौन कौन से?
अपना जलंधर, Ludhiana और अम्बाला,
कितनी कितनी देर रुकेगी ट्रेन?
पाँच पाँच मिनट।
पाँच पाँच मिनट रुकेगी।
हाँ जी,
खाने पीने को क्या मिलेगा ट्रेन में?
अभी उसका कोई डिसाइड नहीं है, कैटरिंग का कोई डिसाइड नहीं फाइनल।
ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ। ਲੁਧਿਆਣੇ ਨੂੰ ਇਹ ਜਿਹੜਾ ਤੋਹਫਾ, ਡਾਇਮੰਡ ਤੋਹਫਾ, ਵਪਾਰੀ ਵਰਗ ਨੂੰ ਇੰਨਾ ਖੁਸ਼ ਖੁਸ਼ਹਾਲ ਕਰੂਗਾ, ਇਹਦੇ ਨਾਲ ਜਿਹੜਾ ਵਪਾਰ ਦੇ ਵਿੱਚ ਵਾਧਾ ਆਊਗਾ ਔਰ ਆਉਣ ਵਾਲਾ ਸਮਾਂ ਜਿਹੜਾ ਹੈਗਾ ਇਹ ਇਹੀ ਚੀਜ਼ ਦਾ ਹੈਗਾ ਜਿਹੜਾ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਦੇਖਦੇ ਸੀ, ਅੱਜ ਸਾਡੇ ਲੁਧਿਆਣੇ ਦੇ ਵਿੱਚ ਵੰਦੇ ਮਾਤਰਮ ਰੇਲ ਆ ਜਿਹੜੀ ਆਈ, ਅਸੀਂ ਇਹਦਾ welcome ਕਰਦੇ ਹਾਂ, ਸਵਾਗਤ ਕਰਦੇ ਹਾਂ ਔਰ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਮੋਦੀ ਸਰਕਾਰ ਦਾ।
ਪ- ਪ੍ਰਧਾਨ ਮੰਤਰੀ ਸਾਹਿਬ ਨੇ ਜੋ ਸਾਨੂੰ ਫਰਸ਼ ਦਿੱਤਾ ਸੀ, ਉਹ ਸਫਲ ਰਿਹਾ। ਇਹ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਰਿਹਾ ਤੇ ਪ- ਲੋਕਾਂ ਨੇ ਬੜਾ welcome ਕੀਤਾ, ਪਬਲਿਕ ਨੇ, ਤੇ ਮੈਂ ਸਾਰੀ ਟੀਮ ਦਾ, ਮੀਡੀਆ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ।
क्या टाइमिंग का शेड्यूल क्या रहेगा? कुछ अभी आपको स्टेशन सुपरिटेंडेंट आपको कुछ आया है?
ਸ਼ਡਿਊਲ ਡਿਪਾਰਚਰ ਹੁਣੀ ਹੁਣੀ ਆਪਰੇਟ ਕਰ ਰਿਹਾ ਹੈਗਾ ਬੰਦਾ।
ਕਿਰਾਇਆ ਕੀ ਰਹੇਗਾ ਇਹਦਾ?
ਹਾਂਜੀ ਹਾਂਜੀ,
ਹਫਤੇ ਕਿੰਨੇ ਦਿਨ ਚੱਲੇਗੀ ਸਰ ਇਹ?
ਇਹ ਡੇਲੀ ਚੱਲਿਆ ਕਰੇਗੀ ਤੇ ਥੋੜ੍ਹੇ ਦਿਨ ਥੋੜ੍ਹੇ ਦਿਨਾਂ ਬਾਅਦ।
ਕਿਰਾਇਆ ਕੀ ਰਹੇਗਾ ਸਰ? ਰੈਂਟ ਕੀ ਰਹੇਗਾ ਅੰਮ੍ਰਿਤਸਰ ਤੋਂ Ludhiana ਜਾਂ ਲੁਧਿਆਣੇ ਤੋਂ ਦਿੱਲੀ?
Ludhiana ਤੋਂ ਦਿੱਲੀ ਜਾਣਾ।
ਕਿਰਾਇਆ ਉਹੀ ਹੋਏਗਾ ਯਾਰ, ਜਿਹੜਾ ਆਮ ਪਹਿਲੀ ਦਾ ਹੈਗਾ ਉਹੀ ਕਿਰਾਇਆ ਹੋਏਗਾ, ਜਿਹੜੀ ਪਹਿਲੀ ਗੱਡੀ ਹੈ ਨਾ ਉਹਦੇ ਕਿਰਾਇਆ ਹੋਏਗਾ।
ਸੋ ਕੀ ਕੁਝ ਖਾਸ ਹੈ ਇਸ ਵੰਦੇ ਭਾਰਤ ਨੂੰ ਲੈ ਕੇ, ਇਹ ਤਾਂ ਤੁਹਾਨੂੰ ਦੱਸੀ ਹੈ, ਲੇਕਿਨ ਅੱਜ ਦੀ ਜਿਹੜੀ ਤਰੀਕ ਹੈ ਤੀਹ ਦਸੰਬਰ ਦੋ ਹਜ਼ਾਰ ਤੇਈ ਹਮੇਸ਼ਾ ਯਾਦ ਰੱਖੀ ਜਾਏਗੀ।